ਫਗਵਾੜਾ ਸ਼ਹਿਰ ਦੇ ਵਿੱਚ ਕਿਸੇ ਵੱਡੀ ਵਾਰਦਾਤ ਨੂੰ ਅੰਜਾਮ ਦੇਣ ਦੀ ਫਿਰਾਕ ਦੇ ਵਿੱਚ ਖੜੇ ਕੁਝ ਨੌਜਵਾਨ, ਜਿਨ੍ਹਾਂ ਨੂੰ ਪੁਲਿਸ ਦੇ ਵੱਲੋਂ ਤੇਜ਼ਧਾਰ ਹਥਿਆਰਾਂ ਸਮੇਤ ਕਾਬੂ ਕਰਨ ਦੇ ਵਿੱਚ ਸਫਲਤਾ ਪ੍ਰਾਪਤ ਕੀਤੀ ਗਈ ਹੈ। ਜਾਣਕਾਰੀ ਮੁਤਾਬਕ ਫਗਵਾੜਾ ਦੇ ਸੈਂਟਰਲ ਟਾਊਨ ਚੌਂਕ ਦੇ ਵਿੱਚ ਕੁਝ ਨੌਜਵਾਨ ਖੜੇ ਹੋਏ ਸਨ, ਜਿੱਥੇ ਪੀਸੀਆਰ ਟੀਮ ਦਾ ਇੱਕ ਮੋਟਰਸਾਈਕਲ ਆਇਆ, ਜਿਸ ਤੇ ਸਵਾਰ ਪੁਲਿਸ ਮੁਲਾਜ਼ਮਾਂ ਦੇ ਵੱਲੋਂ ਸ਼ੱਕ ਦੇ ਆਧਾਰ ਤੇ ਉਕਤ ਨੌਜਵਾਨਾਂ ਦੀ ਚੈਕਿੰਗ ਕੀਤੀ ਗਈ ਤਾਂ ਪੁਲਿਸ ਨੂੰ ਚੈਕਿੰਗ ਦੌਰਾਨ ਉਕਤ ਨੌਜਵਾਨਾਂ ਦੇ ਕੋਲੋਂ ਇੱਕ ਤੇਜ਼ਧਾਰ ਹਥਿਆਰ ਬਰਾਮਦ ਹੋਇਆ ਤੇ ਮੌਕੇ ਤੇ ਪਹੁੰਚੀ ਪੀਸੀਆਰ ਟੀਮ ਦੇ ਅਧਿਕਾਰੀ ਪਰਮਜੀਤ ਸਿੰਘ ਨੇ ਦੱਸਿਆ ਕਿ ਸੀਨੀਅਰ ਪੁਲਿਸ ਅਧਿਕਾਰੀਆਂ ਦੇ ਦਿਸ਼ਾ ਨਿਰਦੇਸ਼ਾਂ ਤੇ ਮਾੜੇ ਅਨਸਰਾਂ ਦੇ ਖਿਲਾਫ ਚਲਾਈ ਗਈ ਮੁਹਿੰਮ ਦੇ ਤਹਿਤ ਉਹਨਾਂ ਵੱਲੋਂ ਸ਼ਹਿਰ ਦਾ ਰਾਊਂਡ ਲਗਾਇਆ ਜਾ ਰਿਹਾ ਸੀ ਤਾਂ ਸੈਂਟਰਲ ਟਾਊਨ ਚੌਂਕ ਦੇ ਵਿੱਚ ਸ਼ੱਕੀ ਹਾਲਾਤ ਦੇ ਵਿੱਚ ਖੜੇ ਕੁਝ ਨੌਜਵਾਨਾਂ ਦੀ ਚੈਕਿੰਗ ਕੀਤੀ ਗਈ ਤੇ ਉਕਤ ਨੌਜਵਾਨਾਂ ਦੇ ਕੋਲੋਂ ਇੱਕ ਤੇਜ਼ਧਾਰ ਹਥਿਆਰ ਬਰਾਮਦ ਹੋਇਆ, ਜਿਸ ਦੇ ਚੱਲਦਿਆਂ ਅਗਲੀ ਕਾਰਵਾਈ ਦੇ ਲਈ ਉਹਨਾਂ ਨੌਜਵਾਨਾਂ ਨੂੰ ਥਾਣਾ ਸਿਟੀ ਪੁਲਿਸ ਦੇ ਹਵਾਲੇ ਕਰ ਦਿੱਤਾ ਗਿਆ। ਫਗਵਾੜਾ ਤੋਂ ਸ਼ਰਨਜੀਤ ਸਿੰਘ ਸੋਨੀ ਦੇ ਨਾਲ ਯਸ਼ ਸ਼ਰਮਾ ਦੀ ਰਿਪੋਰਟ।
ਭਾਜੀ, ਇੱਥੇ ਖੜੇ ਸੀਗੇ ਬੰਦੇ।
ਹਾਂਜੀ।
ਤੇ ਪੀਸੀਆਰ ਦਾ ਮੋਟਰਸਾਈਕਲ 5 ਨੰਬਰ ਆਇਆ।
ਸਿੱਧਾ ਸਿੱਧਾ ਇੱਧਰ ਦੇਖੋ। ਹਾਂਜੀ।
5 ਨੰਬਰ ਮੋਟਰਸਾਈਕਲ ਆਇਆ, ਉਹਨਾਂ ਨੇ ਇਹ ਬੰਦਿਆਂ ਨੂੰ ਵੈਰੀਫਾਈ ਕੀਤਾ।
ਠੀਕ ਹੈ ਜੀ।
ਤੇ ਇਹਨਾਂ ਕੋਲ ਇੱਕ ਹਥਿਆਰ ਮਿਲਿਆ ਜਿਹੜਾ ਕਿ ਬਹੁਤ ਖਤਰਨਾਕ ਆ।
ਅੱਛਾ ਜੀ।
ਤੇ ਪੁਲਿਸ ਦੀ ਬਹੁਤ ਅਸੀਂ ਸ਼ਲਾਘਾ ਕਰਦੇ ਹਾਂ, ਕਿਉਂਕਿ ਇਸ ਏਰੀਏ 'ਚ ਬਹੁਤ ਵਾਰਦਾਤਾਂ ਹੋ ਰਹੀਆਂ। ਪੰਜਾਬ ਪੁਲਿਸ ਨੇ ਅੱਜ ਜੋ ਫਗਵਾੜੇ ਦੇ ਵਿੱਚ ਕੀਤਾ, ਬਹੁਤ ਵਧੀਆ ਕੀਤਾ ਔਰ ਪਤਾ ਲੱਗਦਾ ਕਿ ਪੁਲਿਸ ਐਕਟਿਵ ਆ। ਤੇ ਹੁਣ ਪੰਜਾਬ ਪੁਲਿਸ ਦੇ ਨਾਲ ਅਸੀਂ ਇਹ ਬੰਦਿਆਂ ਨੂੰ ਲੈ ਕੇ ਸਿਟੀ ਥਾਣੇ ਜਾ ਰਹੇ ਹਾਂ ਤੇ thank you ਭਾਜੀ।
ਓਕੇ, thank you. ਅੱਛਾ ਜੀ, ਕੀ ਵਾਕਿਆ ਭਾਜੀ ਇੱਥੇ ਖੜੇ ਹੁਣ ਆਪਾਂ?
ਇਹ ਚਾਰ ਬੱਚੇ ਇੱਥੇ ਖੜੇ ਸੀ ਮੁੰਡੇ।
ਅੱਛਾ ਜੀ।
ਇਹਨਾਂ ਕੋਲ ਆ ਨਿਕਲਿਆ ਜੀ।
ਓਕੇ।
ਸਰਹਾਲੀ ਦੇ ਆ ਤੇ ਇੱਕ ਲੱਖਣਪਾਲ ਦੇ ਜੀ।
ਇਹ ਕੀ ਕਰਦੇ ਸੀ, ਇੱਥੇ ਖੜੇ ਸੀ ਭਾਜੀ ਇਹ?
ਇਹ ਖੜੇ ਸੀ ਜੀ। ਇਹਨਾਂ ਜੋ ਅਸੀਂ ਦੇਖਿਆ ਤਾਂ ਇਹਨਾਂ ਕੋਲ ਆ ਛੁਰਾ ਨਿਕਲਿਆ।
ਤੁਹਾਨੂੰ ਕੋਈ ਇਨਫੋਰਮੇਸ਼ਨ ਆਈ ਸੀ ਜਾਂ ਉੱਧਰ ਤੁਸੀਂ ਗਸ਼ਤ ਤੌਰ ਤੇ ਹੀ?
ਨਹੀਂ ਜੀ, ਹਾਂ ਜੀ, ਅਸੀਂ ਇੱਥੇ ਜਿਹੜਾ ਰੂਟੀਨਾ ਗੇੜੀ ਮਾਰੀ ਦੀ ਆ ਬਾਕੀ।
ਠੀਕ ਹੈ ਜੀ।
ਤੇ ਜਦੋਂ ਅਸੀਂ ਦੇਖਿਆ ਵੀ ਇਹ ਕਿੱਦਾਂ ਖੜੇ ਆ ਵੀ ਚਾਰ ਬੱਚੇ, ਚਾਰ ਜਣੇ, ਤੇ ਆਹ ਛੁਰਾ ਨਿਕਲਿਆ ਜੀ।
ਹੁਣ ਨੈਕਸਟ ਕੀ ਹੈ ਭਾਜੀ ਆਪਣਾ ਹੁਣ?
ਹੁਣ ਅਸੀਂ ਇਹ ਆਪਣੇ ਸਿਟੀ ਇਹਨਾਂ ਨੂੰ ਲਿਜਾ ਕੇ ਤਾਂ ਜੋ ਉਹਨਾਂ ਦੀ ਉਹਨਾਂ ਦਾ ਕਲੀਅਰ ਕਰਨੀ।
ਠੀਕ ਹੈ ਜੀ। ਠੀਕ ਹੈ।